ਦੋਸਤੋ, ਅਗਰ ਮੈਂ ਤੁਹਾਨੂੰ ਕਹਾਂ ਕਿ ਪੱਚੀ ਲੱਖ ਦੀ ਗੱਡੀ ਹੁਣ ਤੁਹਾਨੂੰ ਮਿਲੂਗੀ ਸਿਰਫ ਸਾਢੇ ਸੱਤ ਲੱਖ ਰੁਪਏ ਦੇ ਵਿੱਚ, ਤਾਂ ਤੁਸੀਂ ਕਹੋਗੇ, ਲਵਪ੍ਰੀਤ, ਇਹ ਕਿੱਦਾਂ ਹੋ ਸਕਦਾ ਆ? ਬਿਲਕੁਲ ਹੋ ਸਕਦਾ ਵਾ। ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਪਲੇਟਫਾਰਮ ਰੈਡੀ ਕੀਤਾ ਵਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵਾ ਕਿ ਹੁਣ ਜਿਹੜੀਆਂ ਗੱਡੀਆਂ ਵਾ, ਉਹ ਜਿਹੜਾ ਵੀ ਹਰ ਕੋਈ ਮਿਡਲ ਫੈਮਿਲੀ ਵਾਲੇ ਵੀ ਚਾਹੁੰਦੇ ਨੇ ਕਿ ਸਾਡੇ ਕੋਲ ਗੱਡੀ ਹੋਵੇ, ਤਾਂ ਗੱਡੀ ਦੀ ਪਰ ਕੀਮਤ ਬਿਲਕੁਲ ਬਜਟ ਦੇ ਵਿੱਚ ਹੋਵੇ, ਜਿਵੇਂ ਕਿ ਪੱਚੀ ਲੱਖ ਦੀ ਗੱਡੀ ਤੁਹਾਨੂੰ ਮਿਲੂਗੀ ਸਿਰਫ ਸਾਢੇ ਸੱਤ ਲੱਖ ਦੇ ਵਿੱਚ। ਤਾਂ ਹੁਣ ਮੋਦੀ ਜੀ ਨੇ ਜਿਹੜਾ ਪਲੇਟਫਾਰਮ ਰੈਡੀ ਕੀਤਾ ਆ, ਉਸ ਪਲੇਟਫਾਰਮ ਦਾ ਨਾਮ ਹੈਗਾ ਵਾ ਜੀ ਈ ਆਕਸ਼ਨ ਇੰਡੀਆ। ਹਾਂਜੀ, ਗੂਗਲ ਤੇ ਤੁਸੀਂ ਸਰਚ ਕਰਕੇ ਦੇਖ ਸਕਦੇ ਆ ਈ ਆਕਸ਼ਨ ਇੰਡੀਆ। ਇੱਥੇ ਪਚੱਤਰ ਪਰਸੈਂਟ ਡਿਸਕਾਊਂਟ ਤੇ ਗੱਡੀਆਂ ਮਿਲਦੀਆਂ ਵਾ। ਇਹ ਗੱਡੀਆਂ ਕੋਈ ਖਰਾਬ, ਕਬਾੜਾ ਜਾਂ ਕੋਈ ਇੱਦਾਂ ਦੀ ਗੱਡੀਆਂ ਨਹੀਂ ਹੁੰਦੀਆਂ ਜੀ। ਇਹ ਗੱਡੀਆਂ ਉਹ ਗੱਡੀਆਂ ਹੁੰਦੀਆਂ ਨੇ ਜਿਹੜਾ ਕਿ ਲੋਕ ਗੱਡੀਆਂ ਨੂੰ ਖਰੀਦਦੇ ਤਾਂ ਜ਼ਰੂਰ ਨੇ ਸ਼ੋਰੂਮ ਦੇ ਵਿੱਚੋਂ, ਪਰ ਉਹ ਆਪਣੀ ਕਿਸ਼ਤਾਂ ਨਹੀਂ ਭਰ ਸਕਦੇਗੇ ਜਾਂ ਫਿਰ ਕਿਸ਼ਤਾਂ ਉਹਨਾਂ ਦੀਆਂ ਟੁੱਟ ਜਾਂਦੀਆਂ ਵਾ, ਤੇ ਬਾਅਦ ਵਿੱਚ ਉਹ ਬੈਂਕਾਂ ਵਾਲੇ ਉਹ ਗੱਡੀ ਨੂੰ ਖਿੱਚ ਕੇ ਲੈ ਜਾਂਦੇ ਆ, ਤੇ ਬਾਅਦ ਵਿੱਚ ਉਹ ਗੱਡੀਆਂ ਫਿਰ ਆਕਸ਼ਨ ਦੇ ਵਿੱਚ ਆ ਜਾਂਦੀਆਂ, ਜਿਸ ਪਲੇਟਫਾਰਮ ਦੇ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਵਾ, ਈ ਆਕਸ਼ਨ ਇੰਡੀਆ। ਇਹ ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਆ। ਇਸ ਆਕਸ਼ਨ ਤੇ ਜਾ ਕੇ ਤੁਸੀਂ ਵੀ ਬੋਲੀ ਪਾ ਸਕਦੇ ਆ ਤੇ ਆਪਣੀ ਗੱਡੀ ਨੂੰ ਲੈ ਸਕਦੇ ਆ। ਇੱਥੇ ਤੁਹਾਨੂੰ ਗੱਡੀ ਮਿਲੂਗੀ ਆਮ ਜਿਹੜਾ ਗੱਡੀ ਦਾ ਰੇਟ ਚੱਲਦਾ ਪਿਆ ਵਾ, ਉੱਥੇ ਪਚੱਤਰ ਪਰਸੈਂਟ ਡਿਸਕਾਊਂਟ ਤੇ। ਹੁਣ ਦੇਖ ਲਓ ਜੀ, ਕਹਿੰਦੇ ਨਾ ਹਰ ਹਰ ਮੋਦੀ ਹਰ ਘਰ ਗੱਡੀ। ਮੋਦੀ ਜੀ ਸੁਪਨੇ ਸਾਰਿਆਂ ਦੇ ਸੱਚ ਕਰਨ ਜਾ ਰਹੇ ਆ ਜੀ ਮਿਡਲ ਫੈਮਿਲੀ ਦੇ ਵਾਸਤੇ। ਸੋ ਤੁਸੀਂ ਹੁਣੇ ਗੂਗਲ ਤੇ ਸਰਚ ਵੀ ਕਰ ਸਕਦੇ ਆ ਈ ਆਕਸ਼ਨ ਇੰਡੀਆ, ਤੇ ਉੱਥੇ ਜਾ ਕੇ ਤੁਸੀਂ ਵੀ ਗੱਡੀ ਖਰੀਦ ਸਕਦੇ। ਇੱਕ ਹਫ਼ਤਾ ਪਹਿਲਾਂ ਉੱਥੇ ਪਹੁੰਚ ਜਿਓ, ਬੋਲੀ ਵਾਲੇ ਦਿਨ ਤੁਸੀਂ ਵੀ ਗੱਡੀ ਚੱਕ ਲਓ ਜੀ। ਹੋਰ ਕੀ ਚਾਹੀਦਾ ਵਾ? ਨਾਲੇ ਮੇਰਾ ਧੰਨਵਾਦ ਕਰਦੇ ਹੋ, thank you ਕਰਦੇ, ਨਾਲੇ ਕਰੋ ਜੀ ਮੋਦੀ ਜੀ ਦਾ, ਜਿਨ੍ਹਾਂ ਨੇ ਗੱਡੀ ਤੁਹਾਡੇ ਘਰ ਤੱਕ ਪਹੁੰਚਾਉਣੀ ਆ। ਧੰਨਵਾਦ ਜੀ।